ਕੀ ਖਾਸ ਹੈਗਾ ਜੀ ਇਸ ਬੂਟੀ 'ਚ? ਤੁਸੀਂ ਕਹਿ ਰਹੇ ਹੋ ਵੀ ਇਹ ਅ, ਮਤਲਬ ਮੈਰੀਕਲਸ ਹੁੰਦੇ ਨੇ ਇਹਦੇ ਨਾਲ।
ਦੇਖੋ, ਇਰਾਨ ਦੇ ਵਿੱਚ ਕਹਿ ਲਓ ਇਹ ਪੈਦਾ ਹੋਣੀ ਹੈ ਜੀ, ਆਮ ਨਹੀਂ ਦੇਸ਼ਾਂ 'ਚ ਪੈਦਾ ਹੁੰਦੀ ਇਹ, ਇਰਾਨ ਦੇ ਵਿੱਚ ਜਾਂ ਅਰਬ ਕੰਟਰੀਆਂ ਦੇ ਵਿੱਚ ਇਹ ਪੈਦਾ, ਇਰਾਨ ਦੇ ਵਿੱਚ ਸਭ ਤੋਂ ਜ਼ਿਆਦਾ ਪੈਦਾ ਹੁੰਦੀ ਹੈ। ਇਹ ਬੂਟੀ ਨੂੰ ਮਰੀਅਮ ਬੂਟੀ ਜਾਂ ਨਬੀ ਬੂਟੀ ਕਿਹਾ ਜਾਂਦਾ ਹੈ। ਬਾਝ ਔਰਤ ਦੀ ਦਿਨਾਂ ਦੇ ਵਿੱਚ ਜਿਹੜੀ ਕੁੱਖ ਹਰੀ ਕਰ ਦਿੰਦੀ ਹੈ ਇਹ। ਇਹਨੂੰ ਖਾਣ ਦਾ ਢੰਗ ਹੈ। ਦੇਖੋ, ਜਿਹੜੀ ਔਰਤ ਦਾ ਤੁਸੀਂ ਕਹਿ ਲਓ ਬੱਚਾ ਪੈਦਾ ਕਰਨ ਵਾਸਤੇ ਢਿੱਡ ਪਾੜ ਦਿੱਤਾ ਜਾਂਦਾ ਜੀ, ਤੁਸੀਂ ਇਹ ਕਹੋ ਵੀ ਇੱਕ ਪਾਟਿਆ ਹੋਇਆ ਮਾਸ ਦੁਬਾਰਾ ਉਸ ਜਿਹੜਾ ਕੁਦਰਤ ਨੇ ਬਣਾਇਆ ਹੋਇਆ ਸਰੀਰ ਆ ਉਹਦੇ ਵਰਗਾ ਬਣ ਸਕਦਾ? ਕਦੇ ਨਹੀਂ ਬਣ ਸਕਦਾ। ਔਰਤ ਦੇ ਪੇਟ ਨੂੰ ਪਾੜ ਕੇ ਬੱਚਾ ਕੱਢਣਾ, ਤਾਂ ਉਹਦਾ ਪਿੱਠ 'ਚ ਇੱਕ ਇੰਜੈਕਸ਼ਨ ਲੱਗਣਾ, ਤੁਸੀਂ ਕਹਿ ਲਓ ਸੁੰਨ ਕਰਨ ਵਾਸਤੇ, ਤਾਂ ਉਹ ਔਰਤ ਪੇਟ ਤੋਂ ਵੀ ਅਤੇ ਪਿੱਠ ਤੋਂ ਵੀ ਸਾਰੀ ਜ਼ਿੰਦਗੀ ਤੁਸੀਂ ਕਹਿ ਲਓ ਪਰੇਸ਼ਾਨੀ ਕੱਟਦੀ ਹੈ। ਪਿੱਠ 'ਚੋਂ ਦਰਦ ਨਹੀਂ ਜਾਂਦਾ ਅਤੇ ਟਾਂਕਿਆਂ 'ਚੋਂ ਖਿਚਾ ਨਹੀਂ ਜਾਂਦੀ। ਔਰਤਾਂ ਵੀ ਅੱਜ ਕੱਲ੍ਹ ਇਹ ਕਹਿ ਰਹੀਆਂ ਨੇ ਵੀ ਸਾਨੂੰ ਆਪਰੇਸ਼ਨ ਕਰਾਉਣਾ ਸੌਖਾ ਹੈ, ਸਿੱਧਾ ਬੱਚਾ ਸਾਤੋਂ ਨਹੀਂ ਜੰਮਿਆ ਜਾਂਦਾ, ਇੱਦਾਂ ਦੇ ਹਾਲਾਤ ਆ ਗਏ।
ਤਾਂ ਬਹੁਤ ਵਾਰ ਹੁੰਦਾ ਹੈ, ਡਾਕਟਰ ਕਹੀ ਜਾਂਦਾ ਜੀ ਸਾਰਾ ਨਾਰਮਲ ਹੋਏਗਾ, ਨਾਰਮਲ ਹੋਏਗਾ, ਤੇ ਮੌਕੇ ਤੇ ਆ ਕੇ ਉਹ ਕਹਿੰਦੇ ਨਹੀਂ ਨਹੀਂ ਨਹੀਂ, ਹੁਣ ਤਾਂ ਜੀ ਆਪਰੇਸ਼ਨ ਹੀ ਹੋਊਗਾ, ਦੱਸੋ ਕੀ ਕਰਨਾ ਹੈ।
ਦੇਖੋ, ਉਹ ਆਪਰੇਸ਼ਨ ਵਾਲੇ ਸਿਸਟਮ 'ਚ ਨਾਈਨਟੀ ਨਾਈਨ ਪਰਸੈਂਟ ਮੈਂ ਕਹਿੰਦਾ ਵੀ ਬੇਈਮਾਨੀ ਹੈ। ਇੱਕ ਪਰਸੈਂਟ ਜਾਂ ਦੋ ਪਰਸੈਂਟ ਕਿਸੇ ਨੂੰ ਚਾਂਸ ਹੋ ਸਕਦਾ, ਉਹ ਵੀ ਵੀ ਜਿਹੜਾ ਆਰਾਮ ਦੇ ਵਿੱਚ ਸਰੀਰ ਜ਼ਿਆਦਾ ਰੱਖਿਆ ਹੋਇਆ ਵੀ ਹਾਂ ਵੀ ਬੈੱਡ ਤੋਂ ਨੀਚੇ ਪੈਰ ਲਾਉਣਾ ਹੀ ਹੈ ਨਹੀਂ। ਨੱਬੇ ਪਚਾਨਵੇਂ ਪਰਸੈਂਟ ਕੁੜੀਆਂ ਦੇ ਅੰਦਰੋਂ ਗੰਦਗੀ ਨਹੀਂ ਨਿਕਲਦੀ, ਨਾ ਅੰਡਾਦਾਨੀ 'ਚੋਂ ਨਾ ਬੱਚਾਦਾਨੀ 'ਚੋਂ। ਇਸ ਚੀਜ਼ ਨੂੰ ਕੋਈ ਮੰਨਣ ਲਈ ਤਿਆਰ ਹੀ ਨਹੀਂ ਹੈ। ਇਹ ਕਦੇ ਵੀ ਜਿਹੜੀ ਇਹ ਗਰਮੀ ਹੈ ਕਦੇ ਵੀ ਕਿਸੇ ਟੈਸਟ ਸਕੈਨ ਦੇ ਵਿੱਚ ਨਹੀਂ ਆਉਂਦੀ। ਜਦੋਂ ਤੱਕ ਤੁਹਾਡੇ ਬੱਚਾਦਾਨੀ 'ਚ, ਅੰਡੇਦਾਨੀ 'ਚ ਗਰਮੀ ਹੈ, ਉਹ ਕਦੇ ਵੀ ਬੱਚਾ ਠਹਿਰ ਨਹੀਂ ਸਕਦਾ ਉਸ ਔਰਤ ਦੇ। ਤੁਸੀਂ ਇਹ ਕਹੋ ਵੀ ਜਦੋਂ ਪੇਟ ਦਾ ਤੁਸੀਂ ਕੰਮ ਕਰਨਾ ਹੀ ਬੰਦ ਕਰਤਾ, ਪੇਟ ਦੀ ਐਕਸਰਸਾਈਜ਼ ਹੀ ਨਹੀਂ ਕਿਸੇ ਢੰਗ ਨਾਲ ਹੋ ਰਹੀ, ਤਾਂ ਤੁਸੀਂ ਇਹ ਕਹਿ ਲਓ ਗੰਦਾ ਖੂਨ ਅੰਦਰ ਜਿਹੜਾ ਜਮ੍ਹਾਂ ਹੋਈ ਜਾਂਦਾ। ਇਸੇ ਕਰਕੇ ਨੱਬੇ ਪਚਾਨਵੇਂ ਪਰਸੈਂਟ ਕੁੜੀਆਂ ਨੂੰ P C O D, P C O S ਦੀ ਸਮੱਸਿਆ ਹੈ। ਇੱਕ ਬੂਟੀ ਪਤਾ ਨਹੀਂ ਕਿੰਨੇ ਕੁ ਰੋਗਾਂ ਨੂੰ ਠੀਕ ਕਰ ਦਿੰਦੀ ਹੈ, ਪਰ ਉਹਦਾ ਜਿਵੇਂ ਤ੍ਰਿਫਲਾ ਹੈ, ਤੁਸੀਂ ਕਹਿ ਲਓ ਵੀ ਹਜ਼ਾਰ ਰੋਗਾਂ ਦੇ ਵਿੱਚ ਉਹ ਕੰਮ ਕਰਦਾ, ਪਰ ਉਹਨੂੰ ਲੈਣ ਦਾ ਜਿਹੜਾ ਢੰਗ ਹੈ ਉਹ ਵੱਖੋ ਵੱਖਰਾ ਹਰ ਰੋਗ ਦੇ ਵਿੱਚ। ਇਹ ਨਹੀਂ ਵੀ ਹਰ ਰੋਗ 'ਚ ਇੱਕੋ ਚੀਜ਼ ਨਾਲ, ਹਰ ਚੀਜ਼ ਦਾ ਢੰਗ ਹੈ। ਜਦੋਂ ਤੁਸੀਂ ਉਹਦਾ ਢੰਗ ਸਮਝ ਲਿਆ ਲੈਣ ਦਾ, ਤਾਂ ਉਹ ਜ਼ਰੂਰ ਜਿਹੜੀ ਤੁਹਾਡੀ ਸਮੱਸਿਆ ਦਾ ਹੱਲ ਕਰਦੀ ਹੈ।
ਬਹੁਤ ਵਾਰ ਹੁੰਦਾ ਜੀ ਕਿ ਮਾਹਵਾਰੀ ਤਾਂ ਪੈਂਤੀ ਸਾਲ 'ਚ, ਤੀਹ ਸਾਲ 'ਚ, ਅੱਜ ਕੱਲ੍ਹ ਤਾਂ ਉਹ ਰੁਕਦੀ, ਉਹ ਵੀ ਬੜੀ ਦਿੱਕਤ ਹੈਗੀ ਹੈ ਜੀ।
ਦੇਖੋ, ਉਹ ਉਹ ਇੱਕ ਪਰੇਸ਼ਾਨੀ ਹੈ, ਉਹ ਇੱਕ ਕਾਰਨ ਹੈ, ਕਿਸੇ ਕਾਰਨ ਕਰਕੇ ਰੁਕ ਗਈ। ਪਰ ਜਦੋਂ ਉਮਰ ਦੇ ਹਿਸਾਬ ਨਾਲ ਜਿਵੇਂ ਪੈਂ ਸੰਤਾਲੀ ਅਠਤਾਲੀ ਸਾਲ ਦੀ ਉਮਰ ਦੇ ਵਿੱਚ ਇੱਕ ਕੁਦਰਤੀ ਤੌਰ 'ਤੇ ਉਹਨੇ ਰੁਕਣਾ ਹੁੰਦਾ, ਪਰ ਜਿਹੜਾ ਤੀਹ ਪੈਂਤੀ ਚਾਲੀ ਸਾਲ ਦੀ ਉਮਰ ਦੇ ਵਿੱਚ ਰੁਕਣਾ ਉਹ ਇੱਕ ਕਾਰਨ ਹੈ।
ਮੈਨੋਪੌਜ਼।
ਉਸ ਕਾਰਨ ਨੂੰ ਠੀਕ ਕਰਕੇ, ਸ਼ੁੱਧ ਕਰਕੇ ਤਾਂ ਉਸ ਔਰਤ ਨੂੰ ਜ਼ਰੂਰ ਜਿਹੜਾ ਮਾਂ ਬਣਨ ਦਾ ਉਹਦਾ ਸੁਪਨਾ ਜ਼ਰੂਰ ਜ਼ਰੂਰ ਪੂਰਾ ਹੋ ਸਕਦਾ।
ਜਿਨ੍ਹਾਂ ਔਰਤਾਂ ਨੂੰ ਸਜੇਰੀਅਨ ਆਪਰੇਸ਼ਨ ਕਰਾਉਣ ਤੋਂ ਡਰ ਲੱਗਦਾ, ਉਹਨਾਂ ਨੇ ਕੀ ਕਰਨਾ, ਅੱਠਵੇਂ ਮਹੀਨੇ ਤੋਂ ਲੈ ਕੇ ਇਸ ਬੂਟੀ ਦਾ ਇੱਦਾਂ ਦੇਖੋ, ਇਹਨੂੰ ਪਾਣੀ ਦੇ ਵਿੱਚ ਤੁਸੀਂ
ਇਹ ਤਾਂ ਸੁੰਗੜੀ ਹੋਈ ਸੀ ਜੀ, ਫੁੱਲ ਗਈ।
ਰਾਤ ਨੂੰ ਪਾਣੀ ਦੇ ਵਿੱਚ ਇਹਨੂੰ ਭਿਉਂ ਦੇਣਾ ਤੁਸੀਂ, ਰਾਤ ਨੂੰ ਪਾਣੀ ਦੇ ਵਿੱਚ ਭਿਉਂ ਕੇ ਸਵੇਰੇ ਤੁਸੀਂ ਇਹਦਾ ਪਾਣੀ ਪੀ ਲੈਣਾ। ਅੱਠਵੇਂ ਮਹੀਨੇ ਤੋਂ ਲੈ ਕੇ ਨੌਵੇਂ ਮਹੀਨੇ ਤੱਕ ਜਦ ਤੱਕ ਡਿਲੀਵਰੀ ਦਾ ਟਾਈਮ ਹੈ, ਤੁਹਾਡਾ ਜਿਹੜਾ ਬੱਚਾ ਉਹ ਸਜੇਰੀਅਨ ਨਾਲ ਨਹੀਂ ਹੋਊਗਾ, ਨੋਰਮਲ ਬੱਚਾ ਪੈਦਾ ਹੋਊਗਾ। ਔਰ ਤੁਹਾਡੇ
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffaruqi. ਅੱਜ ਮੇਰੇ ਹੱਥ ਦੇ ਵਿੱਚ ਇਹ ਜੋ ਜੜੀ ਬੂਟੀ ਹੈ, ਇਸ ਦਾ ਨਾਮ ਵੀ ਬੜਾ ਖਾਸ ਹੈ ਔਰ ਇਹਦੇ ਕੰਮ ਵੀ ਬੜੇ ਹੀ ਖਾਸ ਨੇ। ਇਹ ਬੂਟੀ, ਇਸ ਨੂੰ ਮਰੀਅਮ ਬੂਟੀ ਕਿਹਾ ਜਾਂਦਾ ਹੈ, ਇਸ ਨੂੰ ਨਬੀ ਬੂਟੀ ਕਿਹਾ ਜਾਂਦਾ ਹੈ ਤੇ ਆਮ ਕਰਕੇ ਇਹ ਜਿਹੜੀ ਬੂਟੀ ਹੈਗੀ ਹੈ ਇਹ ਈਰਾਨ ਦੇ ਵਿੱਚ ਮਿਲਦੀ ਹੈ। ਜ਼ਿਆਦਾਤਰ ਅਰਬ ਕੰਟਰੀਆਂ ਦੇ ਵਿੱਚ ਇਹਦਾ ਇਸਤੇਮਾਲ ਹੈਗਾ ਕੀਤਾ ਜਾਂਦਾ ਹੈ। ਔਰ vaid jagdeep singh bhangu Punjab ਦੇ ਸਭ ਤੋਂ ਯੰਗੈਸਟ ਵੈਦ ਨੇ ਜਿਹੜੇ ਉਹ ਖਾਸ ਕਰਕੇ ਇਰਾਨੀ ਈਰਾਨ ਵਾਲੇ ਪਾਸੇ ਤੋਂ ਇਸ ਬੂਟੀ ਨੂੰ ਲੈ ਕੇ ਆਏ ਨੇ ਔਰ ਇਹਦਾ ਜਿਹੜੇ ਮਿਰੇਕਲਸ ਹੁੰਦੇ ਉਹਨਾਂ ਨੇ ਆਪ ਵੇਖੇ ਨੇ, ਕਿਵੇਂ ਦਾ ਇਸਤੇਮਾਲ ਕੀਤਾ ਜਾ ਸਕਦਾ ਹੈ, ਕਿਵੇਂ ਇਹਨੂੰ ਅਸੀਂ ਫਾਇਦਾ ਇਸ ਬੂਟੀ ਦਾ ਲੈ ਸਕਦੇ ਹਾਂ। ਔਰ ਇਸ ਬੂਟੀ ਦੀ ਹਿਸਟਰੀ ਵੀ ਤੁਹਾਨੂੰ ਅਸੀਂ ਦੱਸਾਂਗੇ ਕਿ ਇਹਦੀ ਕੀ ਹਿਸਟਰੀ ਕਿਉਂ ਹੈ, ਇਹਦਾ ਨਾਮ ਮਰੀਅਮ ਬੂਟੀ ਹੀ ਕਿਉਂ ਰੱਖਿਆ ਗਿਆ, ਇਹਦਾ ਨਾਮ ਨਬੀ ਬੂਟੀ ਹੀ ਕਿਉਂ ਰੱਖਿਆ ਗਿਆ। ਗੱਲਬਾਤ ਕਰ ਲੈਂਦੇ ਹਾਂ ਅਸੀਂ ਸਾਡੇ ਪੂਰੀ ਦੁਨੀਆ ਦੇ ਵਿੱਚ ਜਿਨ੍ਹਾਂ ਦੇ ਨੁਸਖੇ ਫਾਰਮੂਲੇ ਇਸ ਵੇਲੇ ਕਾਫੀ ਜ਼ਿਆਦਾ ਵਾਇਰਲ ਹੋ ਰਹੇ ਨੇ, ਲੋਕ ਉਹਨਾਂ ਨੁਸਖਿਆਂ ਤੋਂ ਫਾਇਦਾ ਵੀ ਵਾਹਵਾ ਲੈ ਰਹੇ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਹਕੀਕਤ ਟੀਵੀ ਪੰਜਾਬੀ ਤੇ ਇੱਕ ਵਾਰ ਫਿਰ ਜੀ।
ਜੀ ਜੀ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ ਤੁਹਾਡਾ।
ਡਾਕਟਰ ਸਾਹਿਬ, ਪਹਿਲਾਂ ਤੇ ਤੁਹਾਨੂੰ ਬਹੁਤ ਮੁਬਾਰਕ ਹੈ ਸਾਡੀ ਸਾਰੀ ਟੀਮ ਵੱਲੋਂ ਕਿ ਤੁਸੀਂ ਅੱਜ ਜਿਹੜਾ ਵਿਸ਼ਾ ਚੁਣਿਆ ਹੈ ਇਹ ਬੜਾ ਸੰਜੀਦਾ ਵਿਸ਼ਾ ਹੈ ਔਰ ਔਰਤਾਂ, ਸਾਡੀਆਂ ਭੈਣਾਂ, ਸਾਡੀਆਂ ਮਾਵਾਂ ਇਸ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਨੇ। ਬਹੁਤ ਔਰਤਾਂ ਤਾਂ ਇਸ ਕਰਕੇ ਬੱਚੇ ਨੂੰ ਦੁਨੀਆ ਤੇ ਆਉਣ ਤੋਂ ਰੋਕ ਦਿੰਦੀਆਂ ਨੇ ਕਿ ਸਾਡਾ ਤਾਂ ਆਪਰੇਸ਼ਨ ਹੋਣਾ।
ਜੀ ਬਿਲਕੁਲ ਬਿਲਕੁਲ। ਦੇਖੋ, ਅੱਜ ਦੇ ਸਮੇਂ ਦੇ ਵਿੱਚ ਮੈਂ ਨਾ, ਮੇਰੇ ਕੋਲ ਕਿੰਨੇ ਬੇਔਲਾਦ ਜੋੜੇ ਆਉਂਦੇ ਨੇ, ਮੈਂ ਉਹਨਾਂ ਨੂੰ ਇੱਕ ਸਲਾਹ ਦਿੰਦਾ ਹੁੰਦਾ ਵੀ ਪੈਰਾਂ ਭਾਰ ਬੈਠ ਕੇ ਜਿਹੜੀ ਔਰਤ ਕੰਮ ਕਰਦੀ ਆ ਨਾ, ਉਹ ਕਦੇ ਬਾਝ ਨਹੀਂ ਹੋ ਸਕਦੀ, ਨਾ ਕਦੇ ਉਹਦੇ ਬੱਚਾ ਆਪਰੇਸ਼ਨ ਨਾਲ ਹੋ ਸਕਦਾ। ਪਰ ਇਸ ਚੀਜ਼ ਨੂੰ ਅੱਜ ਦੇ ਸਮੇਂ ਦੇ ਵਿੱਚ, ਅੱਜ ਦੇ ਜ਼ਮਾਨੇ ਦੇ ਵਿੱਚ, ਅੱਜ ਦੇ ਦੌਰ ਦੇ ਵਿੱਚ ਮੰਨਣ ਲਈ ਕੋਈ ਤਿਆਰ ਹੀ ਨਹੀਂ, ਕਿਉਂਕਿ ਡਾਕਟਰ ਇਸ ਹਿਸਾਬ ਨਾਲ ਡਰਾ ਰਹੇ ਨੇ ਵੀ ਜੇ ਤੁਸੀਂ ਬੈੱਡ ਤੋਂ ਪੈਰ ਤਾਰ ਲਿਆ ਤਾਂ ਤੁਹਾਡਾ ਬੱਚਾ ਪੁੱਠਾ ਹੋ ਜਾਊਗਾ, ਉਹਦੀ ਔਲ ਘੁੰਮ ਜੂਗੀ, ਉਹਦਾ ਪਾਣੀ ਭਰ ਜੂਗਾ, ਉਹਦੇ ਪਤਾ ਨਹੀਂ ਕੀ ਕੀ ਕਿੰਨੇ ਮਤਲਬ ਦਿਮਾਗ ਦੇ ਵਿੱਚ ਉਹਨਾਂ ਦੇ ਵਿਚਾਰ ਪਾਏ ਜਾਂਦੇ ਨੇ। ਪਰ ਤੁਸੀਂ ਕਦੇ ਵੀ ਇਹ ਸੋਚੋ, ਬਾਹਰਲੇ ਦੇਸ਼ਾਂ 'ਚ ਤੁਸੀਂ ਚਲੇ ਜਾਓ, ਚੰਗੀਆਂ ਡਿਵੈਲਪ ਕੰਪਨੀਆਂ ਦੇ ਵਿੱਚ ਕਿਸੇ ਵੀ, ਜਾਂ ਤੁਸੀਂ ਉੱਥੇ ਦੇਖੋ ਔਰਤਾਂ ਅਖੀਰ ਦੇ ਮਹੀਨੇ ਤੱਕ ਕੰਮ ਕਰਦੀਆਂ ਨੇ ਜਦੋਂ ਉਹਨਾਂ ਦੀ ਪ੍ਰੈਗਨੈਂਸੀ ਦੇ ਟਾਈਮ ਅਤੇ ਪ੍ਰੈਗਨੈਂਸੀ ਦੇ ਪਹਿਲਾਂ ਵੀ। ਅਤੇ ਤੁਸੀਂ ਇਹ ਦੇਖੋ, ਆਪਣੇ ਸਮਾਜ ਦੇ ਵਿੱਚ ਵੀ, ਆਪਣੇ ਮੁਲਕ ਦੇ ਵਿੱਚ ਵੀ ਇੱਕ ਲੇਬਰ ਕਲਾਸ ਦੇ ਬੱਚੇ ਜਿਹੜੇ ਹੈਗੇ ਆ, ਲੋਕ ਹੈਗੇ ਆ, ਔਰਤਾਂ ਹੈਗੀਆਂ, ਤੁਸੀਂ ਇਹ ਦੇਖੋ ਅੱਜ ਦੇ ਸਮੇਂ ਦੇ ਵਿੱਚ ਵੀ ਤੁਸੀਂ ਦੇਖੋ ਵੀ ਕੰਮ ਕਰਦੇ ਕਰਦੇ ਹੀ ਉਹਨਾਂ ਦੇ ਬੱਚੇ ਹੋ ਜਾਂਦੇ ਨੇ। ਪਰ ਜਿਹੜੇ ਸਾਡੇ ਲਗਭਗ ਮਿਡਲ ਕਲਾਸ ਦੇ ਲੋਕ ਨੇ, ਬੜੀਆਂ ਰਿਚ ਫੈਮਲੀਆਂ ਨੂੰ ਬਿਲੋਂਗ ਕਰਦੇ ਨੇ, ਉਹ ਪ੍ਰੈਗਨੈਂਸੀ ਤੋਂ ਪਹਿਲਾਂ ਵੀ ਆਰਾਮ ਅਤੇ ਪ੍ਰੈਗਨੈਂਸੀ ਦੇ ਵਿੱਚ ਵੀ ਆਰਾਮ ਅਤੇ ਪ੍ਰੈਗਨੈਂਸੀ ਤੋਂ ਬਾਅਦ ਵੀ ਆਰਾਮ। ਇਸੇ ਜਿਹੜਾ ਸ ਐਡਾ ਮਤਲਬ ਸਭ ਦਾ ਜਿਹੜਾ ਪ੍ਰਜਨਨ ਕਿਰਿਆ ਜਿਹੜੀ ਸਾਡੀ ਇੰਨੀ ਕੁ ਗਰਕਦੀ ਜਾ ਚੁੱਕੀ ਹੈ, ਇੰਨਾ ਕੁ ਉਹਦੇ ਵਿੱਚ ਨਿਘਾਰ ਆ ਚੁੱਕਿਆ ਵੀ ਲੋਕ ਜਿਹੜੇ ਟੀਕੇ ਲਵਾ ਲਵਾ ਕੇ ਜਾਂ ਕੁਛ ਆਰਟੀਫਿਸ਼ਲ ਵਿਧੀਆਂ ਦੇ ਨਾਲ ਬੱਚੇ ਤਾਂ ਪਾਉਣ ਦੀ ਇੱਛਾ ਜ਼ਰੂਰ ਰੱਖਦੇ ਨੇ, ਪਰ ਉਹਨਾਂ ਨੂੰ ਇਹ ਨਹੀਂ ਕਦੇ ਪਤਾ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਸਾਡੇ ਸਰੀਰ ਨਾਲ ਜਾਂ ਸਾਡੀ ਜੰਮਣ ਵਾਲੀ ਔਲਾਦ ਨਾਲ ਜਿਹੜੇ ਮਾੜੀਆਂ ਬਿਮਾਰੀਆਂ ਦੇ ਨਤੀਜੇ ਨਿਕਲਦੇ ਨੇ, ਰਿਜ਼ਲਟ ਨਿਕਲਦੇ ਨੇ, ਉਹਨਾਂ ਬਾਰੇ ਉਹਨਾਂ ਨੂੰ ਬਿਲਕੁਲ ਜਾਣੂ ਨਹੀਂ। ਕਿਉਂਕਿ ਜਿਹੜੀ ਚੀਜ਼ ਨੂੰ ਤੁਸੀਂ ਜਿੱਦਾਂ ਦਾ ਪੈਦਾ ਕਰੋਗੇ ਤਾਂ ਪੈਦਾਇਸ਼ ਵੀ ਜਿਹੜੀ ਉੱਦਾਂ ਦੀ ਹੋਊਗੀ। ਤੁਸੀਂ ਅੱਜ ਮੰਨ ਲਓ ਵੀ ਤੁਸੀਂ ਅੱਜ ਕੰਮ ਨਹੀਂ ਕਰੋਗੇ ਤਾਂ ਤੁਹਾਡਾ ਜਿਹੜਾ ਬੱਚਾਦਾਨੀ ਹੈ ਜਾਂ ਤੁਹਾਡਾ ਗਰਭ ਹੈ ਉਹ ਕਮਜ਼ੋਰੀ ਦੇ ਨਾਲੇ ਭਰਿਆ ਰਹੂਗਾ। ਹੁਣ ਔਰਤਾਂ ਤੁਸੀਂ ਅੱਜ ਦੇ ਸਮੇਂ ਦੇ ਵਿੱਚ ਤੁਸੀਂ ਕਹੋ ਤਾਂ ਨੜਿਨਵੇਂ ਪਰਸੈਂਟ ਜਿਹੜੇ ਡਾਕਟਰ ਇਹ ਕਹਿ ਦਿੰਦੇ ਨੇ ਲੇਡੀ ਨੂੰ ਵੀ ਤੁਸੀਂ ਦਵਾਈ ਖਾ ਰਹੇ ਹੋ, ਤੁਹਾਡੇ ਪ੍ਰੈਗਨੈਂਸੀ ਨਹੀਂ ਹੋ ਰਹੀ, ਤਾਂ ਤੁਸੀਂ ਕੰਮ ਬੰਦ ਕਰ ਦਿਓ, ਰੈਸਟ ਕਰੋ। ਤੁਸੀਂ ਕਦੇ ਵੀ ਇਹ ਸੋਚਿਆ ਵੀ ਪੁਰਾਣੇ ਸਮੇਂ ਦੇ ਵਿੱਚ ਜਾਂ ਬਹੁਤ ਜਿਹੜੇ ਵਿਚਾਰੇ ਡੱਕੇ ਚੁਗਣ ਵਾਲੇ ਜਾਂ ਸੜਕਾਂ ਬਣਾਉਣ ਵਾਲੇ ਲੋਕ ਆ, ਤੁਸੀਂ ਇਹ ਕਦੇ ਦੇਖਿਆ ਵੀ ਉਹਨਾਂ ਨੇ ਕੰਮ ਕਰਨਾ ਛੱਡਤਾ ਹੋਵੇ ਔਰ ਉਹਨਾਂ ਦੇ ਵਿਹਲੇ ਬਹਿ ਕੇ ਔਲਾਦ ਨਹੀਂ ਹੋ ਰਹੀ? ਕਿਉਂਕਿ ਜਿੰਨਾ ਤੁਸੀਂ ਆਪਣੇ ਸਰੀਰ ਨੂੰ ਰੈਸਟ ਦਓਗੇ, ਉਹਨੂੰ ਆਰਾਮ ਦੇ ਵਿੱਚ ਰੱਖੋਗੇ, ਉਨਾ ਤੁਹਾਨੂੰ ਜਿਹੜੀ ਹੈਗੀ ਹੈ ਬਾਂਝਪਨ ਦੀ ਸਮੱਸਿਆ ਜ਼ਿਆਦਾ ਆਊਗੀ ਜੀ।
ਜੀ। ਅੱਛਾ ਡਾਕਟਰ ਸਾਹਿਬ, ਫਿਰ ਇੱਕ ਹੋਰ ਬੜਾ ਮਸਲਾ ਹੈ ਅੱਜ ਕੱਲ੍ਹ। ਤੁਸੀਂ ਦੱਸ ਰਹੇ ਸੀ ਕਿ ਜੋ ਰਾਹ ਕੁਦਰਤ ਵੱਲੋਂ ਬਣਾਇਆ ਗਿਆ ਜਾਂ ਜੋ ਰਾਹ ਕੁਦਰਤ ਨੇ ਸਾਨੂੰ ਬਖਸ਼ਿਆ ਦੁਨੀਆ ਦੇ ਵਿੱਚ ਆਉਣ ਵਾਸਤੇ, ਜੇਕਰ ਬੱਚਾ ਉਸ ਰਾਹ 'ਤੇ ਨਹੀਂ ਆਉਂਦਾ, ਯਾਨੀ ਕਿ ਉਸ ਰਸਤੇ ਦੇ ਵਿੱਚ ਨਹੀਂ ਆਉਂਦਾ, ਤਾਂ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਉਹਨੂੰ ਤਾਂ ਉਮਰ ਹੋ ਸਕਦੀਆਂ ਨੇ।
ਦੇਖੋ, ਜਿਹੜੀ ਔਰਤ ਦਾ ਤੁਸੀਂ ਕਹਿ ਲਓ ਬੱਚਾ ਪੈਦਾ ਕਰਨ ਵਾਸਤੇ ਢਿੱਡ ਪਾੜ ਦਿੱਤਾ ਜਾਂਦਾ ਜੀ, ਤੁਸੀਂ ਇਹ ਕਹੋ ਵੀ ਇੱਕ ਪਾਟਿਆ ਹੋਇਆ ਮਾਸ ਦੁਬਾਰਾ ਉਸ ਜਿਹੜਾ ਕੁਦਰਤ ਨੇ ਬਣਾਇਆ ਹੋਇਆ ਸਰੀਰ ਆ ਉਹਦੇ ਵਰਗਾ ਬਣ ਸਕਦਾ? ਕਦੇ ਨਹੀਂ ਬਣ ਸਕਦਾ। ਜ਼ਖਮ ਦਾ ਵੀ ਅਖੀਰ ਨੂੰ ਦਾਗ ਰਹਿ ਜਾਂਦਾ, ਤਾਂ ਫਿਰ ਵੀ ਔਰਤ ਦੇ ਪੇਟ ਨੂੰ ਪਾੜ ਕੇ ਬੱਚਾ ਕੱਢਣਾ, ਤਾਂ ਉਹਦਾ ਪਿੱਠ 'ਚ ਇੱਕ ਇੰਜੈਕਸ਼ਨ ਲੱਗਣਾ ਤੁਸੀਂ ਕਹਿ ਲਓ ਸੁੰਨ ਕਰਨ ਵਾਸਤੇ, ਤਾਂ ਉਹ ਔਰਤ ਪੇਟ ਤੋਂ ਵੀ ਅਤੇ ਪਿੱਠ ਤੋਂ ਵੀ ਸਾਰੀ ਜ਼ਿੰਦਗੀ ਤੁਸੀਂ ਕਹਿ ਲਓ ਪਰੇਸ਼ਾਨੀ ਕੱਟਦੀ ਹੈ। ਪਿੱਠ 'ਚੋਂ ਦਰਦ ਨਹੀਂ ਜਾਂਦਾ ਅਤੇ ਟਾਂਕਿਆਂ 'ਚੋਂ ਖਿਚਾ ਨਹੀਂ ਜਾਂਦੀ। ਤੁਸੀਂ ਇਹ ਕਹਿ ਲਓ ਵਜ਼ਨ ਚੱਕਣ ਲੱਗੇ ਕਿ ਮਤਲਬ ਕਿੰਨੀਆਂ ਪਰੇਸ਼ਾਨੀਆਂ ਆਉਂਦੀਆਂ ਨੇ। ਪਰ ਅਸੀਂ ਜਿਹੜਾ ਸਾਡਾ ਸਮਾਜ ਹੈ ਇਹ ਅੱਜ ਕੱਲ੍ਹ ਸੋਚ ਨਹੀਂ ਰਿਹਾ, ਅਤੇ ਔਰਤਾਂ ਵੀ ਅੱਜ ਕੱਲ੍ਹ ਇਹ ਕਹਿ ਰਹੀਆਂ ਨੇ ਵੀ ਸਾਨੂੰ ਆਪਰੇਸ਼ਨ ਕਰਾਉਣਾ ਸੌਖਾ ਹੈ, ਸਿੱਧਾ ਬੱਚਾ ਸਾਤੋਂ ਨਹੀਂ ਜੰਮਿਆ ਜਾਂਦਾ। ਇੱਦਾਂ ਦੇ ਹਾਲਾਤ ਆ ਗਏ। ਜੇ ਅਸੀਂ ਆਪਾਂ ਪਹਿਲਾਂ ਹੀ ਜਿਹੜੇ ਸਾਡੇ ਮਸਲਾਂ ਦੇ ਵਿੱਚ ਜਾਂ ਸਾਡੇ ਪੇਟ ਦੇ ਵਿੱਚ ਲਚਕਤਾ ਪੂਰੀ ਰੱਖਦੇ ਹਾਂ, ਤਾਂ ਕਦੇ ਸਾਨੂੰ ਜਿਹੜਾ ਹੈਗਾ ਆਪਰੇਸ਼ਨ ਕਰਾਉਣ ਦੀ, ਸਜੇਰੀਅਨ ਸੀ ਸੈਕਸ਼ਨ ਕਰਾਉਣ ਦੀ ਜ਼ਰੂਰਤ ਨਹੀਂ ਪੈਂਦੀ ਜੀ।
ਜੀ ਜੀ। ਅੱਛਾ ਡਾਕਟਰ ਸਾਹਿਬ, ਤੁਸੀਂ ਕਿਹਾ ਕਿ ਜਿਹੜਾ ਕੰਮ ਹੈਗਾ ਇਸ ਵੇਲੇ ਸਾਡੀਆਂ ਔਰਤਾਂ ਡਾਕਟਰਾਂ ਦੇ ਕਹੇ ਮੁਤਾਬਕ, ਕਿਉਂਕਿ ਉਹਨਾਂ ਨੇ ਡਾਕਟਰਾਂ ਦੇ ਤਾਂ ਕਹੇ ਮੁਤਾਬਕ ਹੀ ਕਰਨਾ ਹੁੰਦਾ ਜੀ, ਕੰਮ ਨਹੀਂ ਕਰਦੀਆਂ। ਇਹ ਹੋ ਗਿਆ ਇੱਕ ਮੇਜਰ ਕਾਰਨ। ਤੇ ਫਿਰ ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਹੈ ਡਾਕਟਰ ਕਹੀ ਜਾਂਦਾ ਜੀ ਸਾਰਾ ਨਾਰਮਲ ਹੋਏਗਾ, ਨਾਰਮਲ ਹੋਏਗਾ, ਤੇ ਮੌਕੇ ਤੇ ਆ ਕੇ ਉਹ ਕਹਿੰਦੇ ਨਹੀਂ ਨਹੀਂ ਨਹੀਂ, ਹੁਣ ਤਾਂ ਜੀ ਆਪਰੇਸ਼ਨ ਹੀ ਹੋਊਗਾ, ਦੱਸੋ ਕੀ ਕਰਨਾ।
ਦੇਖੋ, ਉਹ ਆਪਰੇਸ਼ਨ ਵਾਲੇ ਸਿਸਟਮ 'ਚ ਨੜਿਨਵੇਂ ਪਰਸੈਂਟ ਮੈਂ ਕਹਿੰਦਾ ਵੀ ਬੇਈਮਾਨੀ ਹੈ। ਇੱਕ ਪਰਸੈਂਟ ਜਾਂ ਦੋ ਪਰਸੈਂਟ ਕਿਸੇ ਨੂੰ ਚਾਂਸ ਹੋ ਸਕਦਾ, ਉਹ ਵੀ ਵੀ ਜਿਹੜਾ ਆਰਾਮ ਦੇ ਵਿੱਚ ਸਰੀਰ ਜ਼ਿਆਦਾ ਰੱਖਿਆ ਹੋਇਆ ਵੀ ਹਾਂ ਵੀ ਬੈੱਡ ਤੋਂ ਨੀਚੇ ਪੈਰ ਲਾਉਣਾ ਹੀ ਹੈ ਨਹੀਂ, ਉਹਦੇ ਜਦੋਂ ਮਸਲੇ ਨਹੀਂ ਖੁੱਲ੍ਹਣੇ ਹੈਗੇ ਤਾਂ ਉਹਦਾ ਬੱਚਾ ਨੋਰਮਲ ਨਹੀਂ ਹੋ ਸਕਦਾ। ਦੂਜਾ ਨੰਬਰ ਹੈ ਡਾਕਟਰਾਂ ਦੀ ਵੀ ਬਹੁਤ ਉਹ ਹੈ ਵੀ ਹਾਂਜੀ ਉਹਨਾਂ ਨੂੰ ਡਰਾਉਣ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਆ। ਕੋਈ ਵੀ ਡਾਕਟਰ ਤੁਹਾਨੂੰ ਨੜਿਨਵੇਂ ਪਰਸੈਂਟ ਡਾਕਟਰ ਇਹ ਨਹੀਂ ਕਹੂਗਾ ਕਦੇ ਵੀ ਵੀ ਤੁਸੀਂ ਪ੍ਰੈਗਨੈਂਸੀ ਦੇ ਵਿੱਚ ਐਕਸਰਸਾਈਜ਼ ਕਰੋ, ਕਸਰਤ ਕਰੋ, ਆਪਣੇ ਸਰੀਰ ਦੇ ਵਿੱਚ ਲਚਕਤਾ ਲੈ ਕੇ ਆਓ। ਕਦੇ ਉਹ ਵੀ ਸਮਾਂ ਸੀਗਾ
ਮਤਲਬ ਰੋਜ਼ਮਰਰਾ ਦੀ ਜ਼ਿੰਦਗੀ ਆਮ ਵਾਂਗੂ ਜੀਓ।
ਆਮ ਵਾਂਗੂ ਜੀਓ। ਪੁਰਾਣੇ ਸਮੇਂ ਦੇ ਵਿੱਚ ਤੁਸੀਂ ਇਹ ਦੇਖੋ, ਅੱਜ ਤੋਂ ਤੀਹ ਸਾਲ ਪਹਿਲਾਂ ਜਿਹੜੇ ਹੈਗੀਆਂ ਦਾਈਆਂ ਘਰੇ ਬੱਚਾ ਪੈਦਾ ਕਰ ਦਿੰਦੀਆਂ ਸੀ, ਘਰੇ ਬੱਚਾ ਪੈਦਾ ਹੁੰਦਾ ਸੀ।
ਜੀ ਜੀ।
ਕਿਉਂ ਹੁੰਦਾ ਸੀ? ਉਹਦਾ ਵੱਡਾ ਕਾਰਨ ਇਹ ਸੀ, ਸਾਡੀਆਂ ਦਾਦੀਆਂ ਪੜਦਾਦੀਆਂ ਸਾਰੀਆਂ ਬੈਠ ਕੇ ਮਧਾਣੀਆਂ ਰਿੜਕਣੀਆਂ, ਪੋਚੇ ਲਾਉਣੇ ਅਤੇ ਵਿਹੜਿਆਂ ਨੂੰ ਲਿਪਣਾ, ਅਤੇ ਇਹ ਤੁਸੀਂ ਕਹਿ ਲਓ ਵੀ ਉਹ ਉਹਨਾਂ ਦਾ ਸਭ ਤੋਂ ਵੱਡਾ ਸੁੱਖ ਸੀਗਾ ਜਿਹੜਾ ਔਲਾਦ ਨੂੰ ਜੰਮਣ ਦਾ ਵੀ ਅਤੇ ਬਾਝਪਨ ਤੋਂ ਦੂਰ ਰਹਿਣ ਦਾ ਵੀ ਸਭ ਤੋਂ ਵੱਡਾ ਜਿਹੜਾ ਉਹਨਾਂ ਦਾ ਤਰੀਕਾ ਸੀ, ਕਿਉਂਕਿ ਉਹ ਕੁਦਰਤ ਦੇ ਬਣਾਏ ਹੋਏ ਨਿਯਮਾਂ ਅਨੁਸਾਰ ਜਿਹੜੇ ਆਪਣੇ ਸਰੀਰ ਨੂੰ ਵਾਹੁੰਦੇ ਸੀ, ਆਪਣੇ ਸਰੀਰ ਤੋਂ ਕੰਮ ਲੈਂਦੇ ਸੀ ਜੀ।
ਅੱਛਾ ਡਾਕਟਰ ਸਾਹਿਬ, ਫਿਰ ਇਹ ਤਾਂ ਰਹੀ ਡਿਲੀਵਰੀ ਦੀ ਗੱਲ। ਇਸ ਵੇਲੇ ਤਾਂ ਬੱਚਾ ਹੋ ਹੀ ਨਹੀਂ ਰਿਹਾ ਜੀ। ਬਹੁਤ ਸਾਡੀਆਂ ਭੈਣਾਂ ਨੇ ਟਰਾਈ ਵੀ ਕੀਤਾ, ਸਾਡੇ ਭਰਾ ਵੀ ਤਰ੍ਹਾਂ ਤਰ੍ਹਾਂ ਦੀ ਦਵਾਈਆਂ, ਵੱਡੇ ਵੱਡੇ ਹਸਪਤਾਲਾਂ 'ਚੋਂ ਟਰੀਟਮੈਂਟ, ਵੱਡੇ ਵੱਡੇ ਟੈਸਟ, ਵੱਡੀਆਂ ਵੱਡੀਆਂ ਸਕੈਨਾਂ, ਉਹਨਾਂ ਦੇ ਸਕੈਨਾਂ 'ਚ ਸਾਰਾ ਕੁਝ ਸਹੀ ਆਈ ਜਾਂਦਾ ਜੀ, ਔਰਤ ਵੀ ਠੀਕ ਹੈ, ਮਰਦ ਵੀ ਠੀਕ ਹੈ, ਪਰ ਬੱਚਾ ਫੇਰ ਨਹੀਂ ਆ ਰਿਹਾ। ਉਹਦੇ ਪਿੱਛੇ ਤੁਹਾਡਾ ਤਜਰਬਾ ਕੀ ਹੈ?
ਸਾਡਾ ਮੇਰਾ ਤਜਰਬਾ ਸਭ ਤੋਂ ਵੱਡਾ ਇਹ ਹੈ ਵੀ ਲੋਕ ਇਸ ਇਸ ਗੱਲ ਨੂੰ ਮੰਨਣ ਲਈ ਤਿਆਰ ਨਹੀਂ ਹੈਗੇ, ਪਰ ਨੱਬੇ ਪਚਾਨਵੇਂ ਪਰਸੈਂਟ ਕੁੜੀਆਂ ਦੇ ਅੰਦਰੋਂ ਗੰਦਗੀ ਨਹੀਂ ਨਿਕਲਦੀ, ਨਾ ਅੰਡਾਦਾਨੀ ਚੋਂ ਨਾ ਬੱਚਾਦਾਨੀ ਚੋਂ। ਇਸ ਚੀਜ਼ ਨੂੰ ਕੋਈ ਮੰਨਣ ਲਈ ਤਿਆਰ ਇਹ ਨਹੀਂ ਹੈ। ਇਹ ਕਦੇ ਵੀ ਜਿਹੜੀ ਇਹ ਗਰਮੀ ਹੈ ਕਦੇ ਵੀ ਕਿਸੇ ਟੈਸਟ ਸਕੈਨ ਦੇ ਵਿੱਚ ਨਹੀਂ ਆਉਂਦੀ। ਜਦੋਂ ਤੱਕ ਤੁਹਾਡੇ ਬੱਚਾਦਾਨੀ 'ਚ, ਅੰਡੇਦਾਨੀ 'ਚ ਗਰਮੀ ਹੈ, ਉਹ ਕਦੇ ਵੀ ਬੱਚਾ ਠਹਿਰ ਨਹੀਂ ਸਕਦਾ ਉਸ ਔਰਤ ਦੇ। ਤੁਸੀਂ ਇਹ ਕਹੋ ਵੀ ਜਦੋਂ ਪੇਟ ਦਾ ਤੁਸੀਂ ਕੰਮ ਕਰਨਾ ਹੀ ਬੰਦ ਕਰਤਾ, ਪੇਟ ਦੀ ਐਕਸਰਸਾਈਜ਼ ਹੀ ਨਹੀਂ ਕਿਸੇ ਢੰਗ ਨਾਲ ਹੋ ਰਹੀ, ਤਾਂ ਤੁਸੀਂ ਇਹ ਕਹਿ ਲਓ ਗੰਦਾ ਖੂਨ ਅੰਦਰ ਜਿਹੜਾ ਜਮ੍ਹਾਂ ਹੋਈ ਜਾਂਦਾ। ਇਸੇ ਕਰਕੇ ਨੱਬੇ ਪਚਾਨਵੇਂ ਪਰਸੈਂਟ ਕੁੜੀਆਂ ਨੂੰ P C O D, P C O S ਦੀ ਸਮੱਸਿਆ ਹੈ। ਅਠਾਰਾਂ ਅਠਾਰਾਂ ਵੀਹ ਵੀਹ ਸਾਲ ਦੀਆਂ ਕੁੜੀਆਂ ਨੂੰ ਇਹ ਸਮੱਸਿਆ, ਜਿਨ੍ਹਾਂ ਨੂੰ ਵਿਆਹ ਤੋਂ ਪਹਿਲਾਂ ਇੰਨੀ ਸਮੱਸਿਆ, ਤਾਂ ਵਿਆਹ ਤੋਂ ਬਾਅਦ ਕਿੰਨੀ ਦੇਖੋ ਗੰਭੀਰਤਾ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਬੱਚੇ ਪੈਦਾ ਕਰਨ ਦੇ ਵਿੱਚ ਕਿੰਨੀ ਜਿਹੜੀ ਸਮੱਸਿਆ ਦਿੱਕਤ ਆਊਗੀ ਜੀ।
ਪਰ ਹਾਲਾਤ ਤਾਂ ਬੰਦਿਆਂ ਦੇ ਵੀ ਕੋਈ ਬਹੁਤੇ ਜ਼ਿਆਦਾ ਸਾਜ਼ਗਾਰ ਨਹੀਂ ਹੈਗੇ ਜੀ ਔਲਾਦ ਦੇ ਮਾਮਲੇ ਦੇ ਵਿੱਚ। ਹੁਣ ਤਾਂ ਬੰਦਿਆਂ 'ਚ ਵੀ, ਜਨਾਨੀਆਂ 'ਚ ਵੀ, ਮਤਲਬ ਇਸ ਵਾਲੇ ਪਾਸੇ ਤੋਂ ਅਸੀਂ ਕਹਿ ਲਈਏ ਕਿ ਬਰਾਬਰ ਬਰਾਬਰਤਾ ਦਾ ਜਿਹੜਾ ਮਾਮਲਾ ਸਾਹਮਣੇ ਆ ਰਿਹਾ ਜੀ।
ਦੇਖੋ ਜੀ, ਕੰਮ ਤਾਂ ਬੰਦੇ ਵੀ ਕਰਕੇ ਖੁਸ਼ ਨਹੀਂ ਹੈਗੇ, ਮਸਲਾ ਤਾਂ ਇਹ ਹੈ ਨਾ। ਕੋਈ ਅੱਜ ਕੱਲ੍ਹ ਤੁਸੀਂ ਕਸਰਤ ਕਰਨ ਨੂੰ ਹਰ ਬੰਦਾ ਇਹ ਕਹਿੰਦਾ ਵੀ ਦਵਾਈ ਸਾਨੂੰ ਖਾਣ ਨੂੰ ਵੱਧ ਦੇ ਦਿਓ, ਪਰ ਸਾਨੂੰ ਕਸਰਤ ਕਰਨ ਨੂੰ ਨਾ ਕਹੋ, ਨਾ ਸਾਨੂੰ ਪਰਹੇਜ਼ ਰੱਖਣ ਨੂੰ ਕਹੋ।
ਕਾਰਨ ਤਾਂ ਇਹ ਵੀ ਬਹੁਤ ਵੱਡਾ ਨਾ, ਜਦੋਂ ਤੁਸੀਂ ਸਰੀਰ 'ਚੋਂ ਪਸੀਨਾ ਹੀ ਨਹੀਂ ਕੱਢਣਾ, ਸਰੀਰ ਨੂੰ ਹਿਲਾਉਣਾ ਹੀ ਨਹੀਂ, ਤਾਂ ਉੱਥੇ ਤੁਸੀਂ ਕਹਿ ਲਓ ਵੀ ਅਸੀਂ ਡਾਕਟਰਾਂ ਦੇ ਗੇੜੇ ਕੱਢ ਕੱਢ ਕੇ, ਦਵਾਈਆਂ ਖਾ ਖਾ ਕੇ ਆਪਣੇ ਮਨ ਨੂੰ ਤਾਂ ਪਰੇਸ਼ਾਨ ਕਰ ਲੈਂਦੇ ਹਾਂ, ਪਰ ਕਦੇ ਅਸੀਂ ਇਹ ਸੇਧ ਨਹੀਂ ਲੈਂਦੇ ਵੀ ਕਿਉਂ ਨਾ ਅਸੀਂ ਆਪਣੀ ਖੁਰਾਕ ਅਤੇ ਕਸਰਤ ਵਧਾ ਕੇ ਅਸੀਂ ਆਪਣੀ ਸਿਹਤ ਨੂੰ ਤੰਦਰੁਸਤ ਕਰ ਲਈਏ ਅਤੇ ਇਹਨਾਂ ਰੋਗਾਂ ਤੋਂ ਦੂਰ ਹੋ ਜਾਈਏ।
ਜੀ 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 ਅੱਛਾ ਡਾਕਟਰ ਸਾਹਿਬ, ਫਿਰ ਤੁਸੀਂ ਇਹ ਬੂਟੀ ਦੀ ਗੱਲ ਕੀਤੀ ਹੈ, ਤੁਸੀਂ ਦੁਬਈ ਤੋਂ ਖਾਸ ਕਰਕੇ ਇਹ ਬੂਟੀ ਲੈ ਕੇ ਆਏ ਹੋ। ਮਰੀਅਮ ਬੂਟੀ ਵੀ ਇਹਨੂੰ ਕਿਹਾ ਜਾਂਦਾ ਹੈ, ਇਹਨੂੰ ਨਬੀ ਬੂਟੀ ਵੀ ਕਿਹਾ ਜਾਂਦਾ ਹੈ। ਕੀ ਖਾਸ ਹੈਗਾ ਜੀ ਇਸ ਬੂਟੀ 'ਚ? ਤੁਸੀਂ ਕਹਿ ਰਹੇ ਹੋ ਵੀ ਇਹ ਮਤਲਬ ਮੈਰੀਕਲਸ ਹੁੰਦੇ ਨੇ ਇਹਦੇ ਨਾਲ।
ਦੇਖੋ, ਅਸਲ ਦੇ ਵਿੱਚ ਇਹ ਅਰਬ ਕੰਟਰੀਆਂ ਦੇ ਵਿੱਚ ਜ਼ਿਆਦਾ ਪਾਈ ਜਾਂਦੀ ਹੈ ਜੀ ਇਹ ਚੀਜ਼, ਹੈ ਨਾ, ਅਤੇ ਇਰਾਨ ਦੇ ਵਿੱਚ ਕਹਿ ਲਓ ਇਹ ਪੈਦਾ ਹੋਣੀ ਹੈ ਜੀ, ਆਮ ਨਹੀਂ ਦੇਸ਼ਾਂ 'ਚ ਪੈਦਾ ਹੁੰਦੀ ਇਹ, ਇਰਾਨ ਦੇ ਵਿੱਚ ਜਾਂ ਅਰਬ ਕੰਟਰੀਆਂ ਦੇ ਵਿੱਚ ਇਹ ਪੈਦਾ, ਇਰਾਨ ਦੇ ਵਿੱਚ ਸਭ ਤੋਂ ਜ਼ਿਆਦਾ ਪੈਦਾ ਹੁੰਦੀ ਹੈ। ਇਹ ਬੂਟੀ ਨੂੰ ਮਰੀਅਮ ਬੂਟੀ ਜਾਂ ਨਬੀ ਬੂਟੀ ਕਿਹਾ ਜਾਂਦਾ ਹੈ। ਜਿਹੜੇ ਮਤਲਬ ਬਾਝ ਔਰਤ ਹੈ, ਪਰ ਨਾਲ ਦੇਖੋ ਸਭ ਤੋਂ ਵੱਡਾ ਪਰਹੇਜ਼ ਮੈਂ ਹਰ ਵਾਰ ਕਹਿੰਦਾ ਹੁੰਦਾ, ਬਾਝ ਔਰਤ ਦੀ ਦਿਨਾਂ ਦੇ ਵਿੱਚ ਜਿਹੜੀ ਕੁੱਖ ਹਰੀ ਕਰ ਦਿੰਦੀ ਹੈ ਇਹ। ਇਹਨੂੰ ਖਾਣ ਦਾ ਢੰਗ ਹੈ, ਕੀ ਢੰਗ ਹੈ ਇਹਦਾ ਖਾਣ ਦਾ? ਇਹਦਾ ਤੁਸੀਂ ਚੂਰਨ ਬਣਾ ਕੇ ਰੱਖਣਾ, ਅੱਧਾ ਚਮਚ ਸਵੇਰੇ, ਅੱਧਾ ਚਮਚ ਸ਼ਾਮ ਨੂੰ ਦੁੱਧ ਨਾਲ ਸੇਵਨ ਲਗਭਗ ਤਿੰਨ ਮਹੀਨੇ ਕਰ ਲਓ, ਤਾਂ ਲਗਭਗ ਤੁਸੀਂ ਪਹਿਲੇ ਮਹੀਨੇ ਤੋਂ ਲੈ ਕੇ ਕਹਿ ਲਓ ਤਿੰਨ ਮਹੀਨੇ ਦੇ ਅੰਦਰ ਅੰਦਰ ਕ ਤੁਹਾਡੀ ਜਿਹੜੀ ਪ੍ਰੈਗਨੈਂਸੀ ਉਹ ਲਗਭਗ ਬਿਲਕੁਲ ਹੋ ਜਾਂਦੀ ਹੈ। ਪਰ ਜੇ ਤੁਸੀਂ ਨਾਲ ਪੂਰੇ ਕੁਦਰਤ ਦੇ ਨਿਯਮਾਂ ਦੇ ਅਨੁਸਾਰ ਚੱਲਦੇ ਹੋ। ਨਾਲ ਅਗਲਾ ਆਪਣਾ ਆਪਾਂ ਹੋਰ ਸਵਾਲ ਦੱਸਦੇ ਹਾਂ, ਜਿਨ੍ਹਾਂ ਔਰਤਾਂ ਨੂੰ ਸਜੇਰੀਅਨ ਆਪਰੇਸ਼ਨ ਕਰਾਉਣ ਤੋਂ ਡਰ ਲੱਗਦਾ, ਉਹਨਾਂ ਨੇ ਕੀ ਕਰਨਾ, ਅੱਠਵੇਂ ਮਹੀਨੇ ਤੋਂ ਲੈ ਕੇ ਇਸ ਬੂਟੀ ਦਾ ਇੱਦਾਂ ਦੇਖੋ, ਇਹਨੂੰ ਪਾਣੀ ਦੇ ਵਿੱਚ ਤੁਸੀਂ ਭਿਉਂ ਦੇਣਾ,
ਇਹ ਤਾਂ ਸੁੰਗੜੀ ਹੋਈ ਸੀ ਜੀ, ਫੁੱਲ ਗਈ।
ਰਾਤ ਨੂੰ ਪਾਣੀ ਦੇ ਵਿੱਚ ਇਹਨੂੰ ਭਿਉਂ ਦੇਣਾ ਤੁਸੀਂ, ਰਾਤ ਨੂੰ ਪਾਣੀ ਦੇ ਵਿੱਚ ਭਿਉਂ ਕੇ ਸਵੇਰੇ ਤੁਸੀਂ ਇਹਦਾ ਪਾਣੀ ਪੀ ਲੈਣਾ। ਅੱਠਵੇਂ ਮਹੀਨੇ ਤੋਂ ਲੈ ਕੇ ਨੌਵੇਂ ਮਹੀਨੇ ਤੱਕ, ਜਦ ਤੱਕ ਡਿਲੀਵਰੀ ਦਾ ਟਾਈਮ ਹੈ, ਤੁਹਾਡਾ ਜਿਹੜਾ ਬੱਚਾ ਉਹ ਸਜੇਰੀਅਨ ਨਾਲ ਨਹੀਂ ਹੋਊਗਾ, ਨੋਰਮਲ ਬੱਚਾ ਪੈਦਾ ਹੋਊਗਾ। ਔਰ ਤੁਹਾਡੇ ਪੇਨ ਵੀ ਕਹਿ ਲਓ ਉਨਾ ਜ਼ਿਆਦਾ ਨਹੀਂ ਹੋਊਗਾ ਜਿੰਨਾ ਸਾਨੂੰ ਜ਼ਿਆਦਾ ਸਹਿਣਾ ਪੈਂਦਾ ਜੀ।
ਜੀ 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 ਅੱਛਾ, ਡਿਲੀਵਰੀ ਟਾਈਮ ਕਿਵੇਂ ਇਹ ਸਹਾਇਕ ਹੁੰਦੀ ਹੈ ਜੀ ਬੂਟੀ? ਤੁਸੀਂ ਦੇਖੋ, ਇਹ ਬਿਲਕੁਲ ਜਿਸ ਤਰੀਕੇ ਨਾਲ ਹੋਰ ਬੂਟੀਆਂ ਸੀ ਤੇ ਹੋਰ ਬੂਟੀਆਂ ਬਿਲਕੁਲ ਟਾਈਟ ਟਾਈਟ ਹੋਈਆਂ ਪਈਆਂ ਸੀ ਤੇ ਇਹ ਬਿਲਕੁਲ ਖੁੱਲ੍ਹ ਗਈ ਹੈ। ਇਸੇ ਤਰੀਕੇ ਨਾਲ ਇਹ ਸਰੀਰ ਦੇ ਜਿਹੜੇ ਅੰਗ ਅੰਗ ਹੈਗੇ ਨੇ ਉਸ ਵੇਲੇ ਖੋਲ੍ਹ ਦਿੰਦਾ ਇਹਦਾ ਪਾਣੀ ਪੀਤਾ ਹੋਇਆ। ਡਾਕਟਰ ਸਾਹਿਬ ਮੁਤਾਬਕ ਜਿਵੇਂ ਇਹ ਆਪ ਖੁੱਲ੍ਹਦੀ ਹੈ। ਮੰਨਿਆ ਜਾਂਦਾ ਹੈ ਕਿ ਜਿਸ ਵੇਲੇ ਹਜ਼ਰਤ ਈਸਾ ਅਲੈਹਿ ਸਲਾਮ ਦੀ ਵਲਾਦਤ ਹੋਈ ਹੈ, ਯਾਨੀ ਕਿ ਡਿਲੀਵਰੀ ਟਾਈਮ ਹਜ਼ਰਤ ਮਰੀਅਮ ਹੋਰਾਂ ਨੇ ਇਸ ਬੂਟੀ ਦੀ ਹੈਲਪ ਲਈ ਸੀ ਤੇ ਉਸ ਤੋਂ ਬਾਅਦ ਵਿਲਾਦਤ ਹੋਈ ਸੀ, ਡਿਲੀਵਰੀ ਹੋਈ ਸੀ। ਔਰ ਹੁਣ ਵੀ ਮੰਨਿਆ ਜਾਂਦਾ ਇਹਦੇ ਵਿੱਚ ਸੱਚਾਈ ਕੀ ਹੈ, ਲੇਕਿਨ ਗੱਲਾਂ ਇਸ ਬੂਟੀ ਬਾਬਤ ਇਦਾਂ ਦੀ ਵੀ ਡਾਕਟਰ ਸਾਹਿਬ ਸਾਹਮਣੇ ਆਉਂਦੀਆਂ ਨੇ।
ਜੀ ਜੀ ਬਿਲਕੁਲ। ਦੇਖੋ, ਜਿਹੜੀ ਚੀਜ਼ ਕੋਈ ਵੀ ਬੂਟੀ ਹੈ, ਜੜੀ ਬੂਟੀ ਹੈ, ਉਹਨਾਂ ਨੂੰ ਅੱਜ ਕੱਲ੍ਹ ਆਪਾਂ ਰਲਾ ਰਲਾ ਕੇ ਤਾਂ ਬਹੁਤ ਡਾਕਟਰ vaid ਦੇਈ ਜਾਂਦੇ ਨੇ, ਪਰ ਹਰ ਬੂਟੀ ਦਾ ਇੱਕ ਬੂਟੀ ਪਤਾ ਨਹੀਂ ਕਿੰਨੇ ਕੁ ਰੋਗਾਂ ਨੂੰ ਠੀਕ ਕਰ ਦਿੰਦੀ ਹੈ। ਪਰ ਉਹਦਾ ਜਿਵੇਂ ਤ੍ਰਿਫਲਾ ਹੈ, ਤੁਸੀਂ ਕਹਿ ਲਓ ਵੀ ਹਜ਼ਾਰ ਰੋਗਾਂ ਦੇ ਵਿੱਚ ਉਹ ਕੰਮ ਕਰਦਾ, ਪਰ ਉਹਨੂੰ ਲੈਣ ਦਾ ਜਿਹੜਾ ਢੰਗ ਹੈ ਉਹ ਵੱਖੋ ਵੱਖਰਾ ਹਰ ਰੋਗ ਦੇ ਵਿੱਚ। ਇਹ ਨਹੀਂ ਵੀ ਹਰ ਰੋਗ 'ਚ ਇੱਕੋ ਚੀਜ਼ ਨਾਲ।
ਹਰ ਚੀਜ਼ ਦਾ ਢੰਗ ਹੈ, ਜਦੋਂ ਤੁਸੀਂ ਉਹਦਾ ਢੰਗ ਸਮਝ ਲਿਆ ਲੈਣ ਦਾ, ਤਾਂ ਉਹ ਜ਼ਰੂਰ ਜਿਹੜੀ ਤੁਹਾਡੀ ਸਮੱਸਿਆ ਦਾ ਹੱਲ ਕਰਦੀ ਹੈ।
ਅੱਛਾ ਡਾਕਟਰ ਸਾਹਿਬ, ਫਿਰ ਬਹੁਤ ਵਾਰ ਹੁੰਦਾ ਜੀ ਇੱਦਾਂ ਦੀਆਂ ਬੂਟੀਆਂ, ਇੱਦਾਂ ਦੇ ਨੁਸਖੇ, ਇੱਦਾਂ ਦੇ ਫਾਰਮੂਲੇ, ਬਹੁਤ ਲੋਕ ਕਹਿੰਦੇ ਨੇ ਜੀ ਡਾਕਟਰ ਸਾਹਿਬ ਅਸੀਂ ਤਾਂ ਬਹੁਤ ਅਪਣਾ ਕੇ ਦੇਖ ਲਿਆ। ਹੋ ਸਕਦਾ ਕਿਸੇ ਨੇ ਇਹ ਬੂਟੀ ਦਾ ਵੀ ਫਾਰਮੂਲਾ ਨੁਸਖਾ ਅਪਣਾ ਕੇ ਦੇਖਿਆ ਹੋਵੇ, ਜਦੋਂ ਉਹਨਾਂ ਨੂੰ ਫਰਕ ਨਹੀਂ ਪੈਂਦਾ ਫਿਰ ਆਯੁਰਵੇਦ ਕੀ ਕਹਿੰਦਾ ਜੀ ਉਸ ਵੇਲੇ?
ਆਯੁਰਵੇਦ ਦੇਖੋ ਜੀ ਉਹਦਾ ਸ਼ੋਧਨ ਕਰਦਾ ਉਹਦੀ ਕਿਸੇ ਵੀ ਔਰਤ ਦੀ ਕੁੱਖ ਦਾ ਸ਼ੋਧਨ, ਮਤਲਬ ਕਹਿ ਲਓ ਇੱਕ ਤਰ੍ਹਾਂ ਦੀ ਉਹਦੇ ਨਾਲੋਂ ਅੰਦਰੋਂ ਸਫਾਈ, ਗਰਮੀ ਕੱਢਣੀ। ਜਦੋਂ ਤੱਕ ਤੁਹਾਡਾ ਸ਼ੋਧਨ ਨਹੀਂ ਹੁੰਦਾ ਤੁਹਾਡੇ ਸਰੀਰ ਦਾ, ਉਦੋਂ ਤੱਕ ਜਿਹੜਾ ਤੁਹਾਡਾ ਰੋਗ ਹੈ ਉਹ ਸਰੀਰ ਤੋਂ ਬਾਹਰ ਨਹੀਂ ਆ ਸਕਦਾ ਜੀ।
ਤੁਸੀਂ ਤੁਹਾਡੇ ਤਜਰਬੇ 'ਚ ਕਿੰਨੇ ਸਾਲ ਤੱਕ ਦੀ ਜਿਹੜੀ ਔਰਤ ਨੂੰ ਤੁਸੀਂ ਜਿਹੜਾ ਅਸੀਂ ਕਹਿ ਲਈਏ ਕਿ ਤੁਹਾਡੇ ਨੁਸਖਿਆਂ ਨਾਲ, ਤੁਹਾਡੇ ਫਾਰਮੂਲਿਆਂ ਨਾਲ ਮਾਂ ਬਣਨ ਦਾ ਸੁਭਾਗ ਪ੍ਰਾਪਤ ਹੋਇਆ ਜੀ?
ਜਿਹੜੀ ਔਰਤ ਨੂੰ ਜਦ ਤੱਕ ਮਾਹਵਾਰੀ ਆਉਂਦੀ ਹੈ ਜੀ, ਉਦੋਂ ਤੱਕ ਉਹ ਮਾਂ ਬਣਨ ਦਾ ਸੁਪਨਾ ਪੂਰਾ ਜ਼ਰੂਰ ਕਰ ਸਕਦੀ ਹੈ।
ਤੇ ਬਹੁਤ ਵਾਰ ਹੁੰਦਾ ਜੀ ਕਿ ਮਾਹਵਾਰੀ ਤਾਂ ਪੈਂਤੀ ਸਾਲ 'ਚ, ਤੀਹ ਸਾਲ 'ਚ, ਅੱਜ ਕੱਲ੍ਹ ਤਾਂ ਉਹ ਰੁਕਦੀ, ਉਹ ਵੀ ਬੜੀ ਦਿੱਕਤ ਹੈਗੀ ਹੈ ਜੀ।
ਦੇਖੋ ਉਹ ਉਹ ਇੱਕ ਪਰੇਸ਼ਾਨੀ ਹੈ, ਉਹ ਇੱਕ ਕਾਰਨ ਹੈ, ਕਿਸੇ ਕਾਰਨ ਕਰਕੇ ਰੁਕ ਗਈ। ਪਰ ਜਦੋਂ ਉਮਰ ਦੇ ਹਿਸਾਬ ਨਾਲ ਜਿਵੇਂ ਪੈਂ ਸੰਤਾਲੀ ਅਠਤਾਲੀ ਸਾਲ ਦੀ ਉਮਰ ਦੇ ਵਿੱਚ ਇੱਕ ਕੁਦਰਤੀ ਤੌਰ 'ਤੇ ਉਹਨੇ ਰੁਕਣਾ ਹੁੰਦਾ, ਪਰ ਜਿਹੜਾ ਤੀਹ ਪੈਂਤੀ ਚਾਲੀ ਸਾਲ ਦੀ ਉਮਰ ਦੇ ਵਿੱਚ ਰੁਕਣਾ ਉਹ ਇੱਕ ਕਾਰਨ ਹੈ।
ਓਕੇ, ਮੈਨੋਪੌਜ਼।
ਉਸ ਕਾਰਨ ਨੂੰ ਠੀਕ ਕਰਕੇ, ਸ਼ੁੱਧ ਕਰਕੇ ਤਾਂ ਉਸ ਔਰਤ ਨੂੰ ਜ਼ਰੂਰ ਜਿਹੜਾ ਮਾਂ ਬਣਨ ਦਾ ਉਹਦਾ ਸੁਪਨਾ ਜ਼ਰੂਰ ਜ਼ਰੂਰ ਪੂਰਾ ਹੋ ਸਕਦਾ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ ਅੱਜ ਮਰੀਅਮ ਬੂਟੀ, ਨਵੀਂ ਬੂਟੀ ਵਾਲਾ ਨੁਸਖਾ ਫਾਰਮੂਲਾ ਡਾਕਟਰ ਜਗਰੂਪ ਸਿੰਘ ਭੰਗੂ ਹੋਰਾਂ ਨੇ ਦਿੱਤਾ ਹੈ। ਸੋ ਉਹਨਾਂ ਦਾ ਕਹਿਣਾ ਹੈ ਕਿ ਇਹ ਜਿਹੜੀ ਬੂਟੀ ਹੈਗੀ ਹੈ, ਮੈਰੀਕਲਸ ਹੁੰਦੇ ਉਹਨਾਂ ਨੇ ਵੇਖੇ ਨੇ ਇਸ ਬੂਟੀ ਦੇ ਜ਼ਰੀਏ, ਔਰ ਇਸੇ ਤਰ੍ਹਾਂ ਦੀਆਂ ਜੜੀ ਬੂਟੀਆਂ ਦੇ ਨਾਲ, ਦੇਸੀ ਤਰੀਕਿਆਂ ਦੇ ਨਾਲ vaid ਜਗਰੂਪ ਸਿੰਘ ਭੰਗੂ ਪੰਜਾਬ ਦੇ, ਜਿਨ੍ਹਾਂ ਨੂੰ ਯੰਗੈਸਟ vaid ਦੇ ਤੌਰ ਤੇ ਵੀ ਜਾਣਿਆ ਜਾਂਦਾ ਹੈ, ਉਹ ਆਪਣਾ ਟਰੀ ਆਪਣਾ ਟਰੀਟਮੈਂਟ, ਆਪਣਾ ਨੁਸਖਾ ਦਿੰਦੇ ਨੇ ਔਰ ਹੁਣ ਤੱਕ ਅਨੇਕਾਂ ਔਰਤਾਂ ਨੂੰ ਜਿਹੜਾ ਆਪਣੇ ਨੁਸਖਿਆਂ ਦੇ ਜ਼ਰੀਏ, ਆਪਣੇ ਫਾਰਮੂਲਿਆਂ ਦੇ ਜ਼ਰੀਏ ਮਾਂ ਬਣਨ ਦਾ ਸੁਭਾਗ ਹੈਗਾ ਜਿਹੜਾ ਉਹ ਸੁਪਨਾ ਹੈਗਾ ਜਿਹੜਾ ਉਹ ਪੂਰਾ ਕਰਵਾ ਚੁੱਕੇ ਨੇ। ਉਮੀਦ ਕਰਦਾ ਇਹ ਵੀਡੀਓ ਵੀ ਤੁਹਾਨੂੰ ਹੋਰਨਾਂ ਵੀਡੀਓ ਦੀ ਤਰ੍ਹਾਂ ਪਸੰਦ ਆਏਗੀ। ਫਿਰ ਵੀ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਤੁਸੀਂ ਡਾਕਟਰ ਜਗਰੂਪ ਸਿੰਘ ਭੰਗੂ ਹੋਰਾਂ ਨਾਲ ਗੱਲਬਾਤ ਕਰ ਸਕਦੇ ਹੋ। ਪਰ ਮੇਰੀ ਚੇਤਾਵਨੀ, ਮੇਰੀ ਅਪੀਲ, ਮੇਰੀ ਦਲੀਲ ਤੁਹਾਨੂੰ ਇਹ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਸਲਾਹ ਤੁਸੀਂ ਜ਼ਰੂਰ ਕਰਨੀ ਹੈ ਔਰ ਉਹਦੀ ਸਲਾਹ ਦੇ ਮੁਤਾਬਕ ਹੀ ਨੁਸਖਾ ਫਾਰਮੂਲਾ ਇਸਤੇਮਾਲ ਦੇ ਵਿੱਚ ਲੈ ਕੇ ਆਉਣਾ। ਧੰਨਵਾਦ।